ਜੀ ਦੋਸਤੋ, ਆਦਾਬ ਅਰਜ਼, ਅਸਲਾਮ ਅਲੈਕੁਮ ਵਰਹਿਮਤੁੱਲਾਹਿ ਵਬਰਕਾਤੁਹੂ। ਦੋਸਤੋ, ਅੱਜ ਜੀਂਦ ਦੇ ਵਿੱਚ ਹਰਿਆਣੇ ਇੱਕ ਬਹੁਤ ਵੱਡੀ ਕਿਸਾਨਾਂ ਦੀ ਮਹਾਂਪੰਚਾਇਤ ਹੋਈ ਹੈ। ਭਾਵੇਂ ਕਿ ਸਰਕਾਰ ਨੇ, ਕੇਂਦਰ ਨੇ ਤੇ ਸੂਬਾ ਸਰਕਾਰਾਂ ਨੇ ਵਾਹ ਜਹਾਨ ਦੀ ਲਾ ਲਈ ਕਿ ਇਸ ਮਤਲਬ ਪੰਚਾਇਤ ਨੂੰ ਰੋਕਿਆ ਜਾਵੇ, ਪਰ ਉੱਥੇ ਲੱਖਾਂ ਦਾ ਇਕੱਠ ਨੇ ਮਤਲਬ ਹੁਣ ਸਰਕਾਰ ਦੀਆਂ ਅੱਖਾਂ ਖੋਲ੍ਹਤੀਆਂ, ਦਿਖਾ ਦਿੱਤਾ ਕਿ ਹੁਣ ਕਿਸਾਨਾਂ ਦੀ ਏਕਤਾ ਕੀ ਹੈ ਔਰ ਕਿਸਾਨਾਂ ਦੇ ਜਿਹੜੇ ਮਸਲੇ ਨੇ, ਇਹਨਾਂ ਨੂੰ ਇੰਨੀ ਜਲਦੀ, ਮਤਲਬ ਇੰਨੇ ਆਸਾਨੀ ਨਾਲ ਇਗਨੋਰ ਨਹੀਂ ਕੀਤਾ ਜਾ ਸਕਦਾ। ਤੇ ਉੱਥੇ ਸਾਰੇ ਜੋ ਵੱਡੇ ਆਗੂ ਨੇ, ਕੌਮੀ ਆਗੂ, ਸੂਬਾਈ ਆਗੂ, ਸਾਰੇ ਪਹੁੰਚੇ, ਉਹਨਾਂ ਨੇ ਆਪਣੇ ਵਿਚਾਰ ਪੇਸ਼ ਕੀਤੇ। ਤੁਹਾਨੂੰ ਉਸ ਦੀਆਂ ਲਾਈਵ ਤਸਵੀਰਾਂ ਵੀ ਦਿਖਾਉਣੇ ਆਂ। ਧੰਨਵਾਦ।
ਕੋਈ ਖੰਡੇ ਤਿੱਖੇ, ਕੋਈ ਕਿਰਪਾਨ ਕਰੂਗਾ। ਕੋਈ ਖੰਡੇ ਤਿੱਖੇ, ਕੋਈ ਕਿਰਪਾਨ ਕਰੂਗਾ। ਤੈਨੂੰ ਦਿੱਲੀਏ ਇਕੱਠ ਪਰੇਸ਼ਾਨ ਕਰੂਗਾ। ਤੇਰਾ ਫਾਇਦੇ ਨਾਲੋਂ ਜ਼ਿਆਦਾ ਨੁਕਸਾਨ ਕਰੂਗਾ। ਪਰ ਫਸਲਾਂ ਦੇ ਫੈਸਲੇ ਕਿਸਾਨ ਕਰੂਗਾ। ਫਸਲਾਂ ਦੇ ਫੈਸਲੇ ਕਿਸਾਨ ਕਰੂਗਾ। ਇਹਨਾਂ ਕੱਤੀਆਂ, ਇਹਨਾਂ ਕੱਤੀਆਂ ਦੇ ਏਕੇ ਚ ਕਰੋੜ ਹੋਣਗੇ। ਤੇਰੀ ਧੌਣ ਦੇ ਜੋ ਮਣਕੇ ਮਰੋੜ ਹੋਣਗੇ। 80 ਵਰ੍ਹੇ ਦਿਆਂ ਬਾਬਿਆਂ ਤੋਂ ਲੈ ਕੇ ਥਾਪੜਾ, ਲੈ ਕੇ ਥਾਪੜਾ। 80 ਵਰ੍ਹੇ ਦਿਆਂ ਬਾਬਿਆਂ ਤੋਂ ਲੈ ਕੇ ਥਾਪੜਾ। ਤੈਨੂੰ ਜੰਗ ਦਾ ਐਲਾਨ ਨੌਜਵਾਨ ਕਰੂਗਾ। ਤੈਨੂੰ ਦਿੱਲੀਏ ਇਕੱਠ ਪਰੇਸ਼ਾਨ ਕਰੂਗਾ। ਪਰ ਫਸਲਾਂ ਦੇ ਫੈਸਲੇ ਕਿਸਾਨ ਕਰੂਗਾ।
ਬਸ ਹੋਸ਼ ਤੋਂ ਕੰਮ ਲਿਓ, ਕਿਉਂਕਿ ਬੜੇ ਆਉਣਗੇ ਇੱਥੇ ਇਹਨਾਂ ਕੰਮਾਂ ਨੂੰ ਖਰਾਬ ਕਰਨ ਵਾਲੇ। ਉਹਨਾਂ ਕੋਲੇ ਬੜੇ ਤਰੀਕੇ ਆ, ਉਹਨਾਂ ਕੋਲੇ ਬੜਾ ਪੇਪਰ ਵਰਕ ਹੈ। ਇਸ ਕਰਕੇ ਹੋਸ਼ ਇਹਨਾਂ ਬਜ਼ੁਰਗਾਂ ਕੋਲੇ ਹੈ ਤੇ ਜੋਸ਼ ਜਵਾਨੀ ਕੋਲੇ ਹੈ। ਬਸ ਲਾਣੇਦਾਰਾਂ ਨਾਲ ਰਾਏ ਕਰਕੇ ਚੱਲਿਓ।
ਬਸ 4-5 ਘੰਟਿਆਂ ਦੀ ਵਾਟ ਦਿੱਲੀਏ, ਤੈਨੂੰ ਯਾਦ ਕਰਵਾ ਦਿਆਂਗੇ ਔਕਾਤ ਦਿੱਲੀਏ। ਤੇਰੀ ਹਿੱਕ ਉੱਤੇ ਚੜ੍ਹ ਕੇ ਜੈਕਾਰੇ ਲਾਉਣਗੇ, ਜੈਕਾਰੇ ਲਾਉਣਗੇ। ਤੇਰੀ ਹਿੱਕ ਉੱਤੇ ਚੜ੍ਹ ਕੇ ਜੈਕਾਰੇ ਲਾਉਣਗੇ। ਸਾਡੀ ਹੌਸਲਾ ਅਫਜ਼ਾਈ ਆਸਮਾਨ ਕਰੂਗਾ। ਤੈਨੂੰ ਦਿੱਲੀਏ ਇਕੱਠ।
ਪਰੇਸ਼ਾਨ ਕਰੂਗਾ, ਪਰ ਫਸਲਾਂ ਦੇ ਫੈਸਲੇ ਕਿਸਾਨ ਕਰੂਗਾ। ਫਸਲਾਂ ਦੇ ਫੈਸਲੇ ਕਿਸਾਨ ਕਰੂਗਾ।
ਸਮੂਹ ਕਿਸਾਨ ਵੀਰੋ, ਗਿਆ। ਮੈਂ ਸਾਰੇ ਦੇਸ਼ ਦੇ ਆਪਣੇ ਉਹਨਾਂ ਵੀਰਾਂ ਨੂੰ, ਖਾਸ ਕਰਕੇ ਹਰਿਆਣਾ ਵਾਸੀਆਂ ਨੂੰ, ਜਿਨ੍ਹਾਂ ਨੂੰ ਨਹੀਂ ਪਤਾ,
ਅਸੀਂ ਹੱਕ ਦੀ ਲੜਾਈ ਹੱਕ ਨਾਲ ਲੜਾਂਗੇ। ਅਸੀਂ ਜਿੱਤਾਂਗੇ ਤੇ ਤੇਗ ਤੇ ਫਤਿਹ ਬਣਾਂਗੇ। ਸਾਨੂੰ ਮਾਣ ਵਰੀਰਾ ਏ ਇਤਿਹਾਸ ਦੇ ਉੱਤੇ, ਇਤਿਹਾਸ ਦੇ ਉੱਤੇ। ਸਾਨੂੰ ਮਾਣ ਵਰੀਰਾ ਏ ਇਤਿਹਾਸ ਦੇ ਉੱਤੇ।